ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਕੀ ਤੁਸੀਂ ਜਾਣਦੇ ਹੋ ਕਿ ਤੁਸੀਂ ਖੁਦ ਆਪਣੀ ਜ਼ਿੰਦਗੀ ਛੋਟੀ ਕਰ ਰਹੇ ਹੋ? ਕਿਤੇ ਤੁਸੀਂ ਵੀ ਇਹਨਾਂ ਪੰਜ ਗਲਤ ਆਦਤਾਂ ਦੇ ਸ਼ਿਕਾਰ ਤਾਂ ਨਹੀਂ ਜੋ ਤੁਹਾਨੂੰ ਤੇਜ਼ੀ ਨਾਲ ਬੁੱਢਿਆਂ ਅਤੇ ਬਿਮਾਰ ਕਰ ਰਹੀਆਂ ਹਨ? ਪਰ ਚੰਗੀ ਗੱਲ ਇਹ ਹੈ ਕਿ ਤੁਸੀਂ ਵੀ ਅੱਜ ਤੋਂ ਹੀ ਇਹਨਾਂ ਪੰਜ ਗਲਤ ਆਦਤਾਂ ਨੂੰ ਬਦਲ ਕੇ ਲੰਮੇ ਸਮੇਂ ਤੱਕ ਜਵਾਨ ਅਤੇ ਤੰਦਰੁਸਤ ਰਹਿ ਸਕਦੇ ਹੋ। ਇਸ ਬਾਰੇ ਜਾਣਕਾਰੀ ਦੇਣ ਲਈ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਨਦੀਪ ਸਿੰਘ ਜੀ।
ਸਰ ਜੀ, ਆਮ ਲੋਕਾਂ ਦੇ ਵਿੱਚ ਉਹ ਕਿਹੜੀਆਂ ਪੰਜ ਗਲਤ ਆਦਤਾਂ ਬਣ ਚੁੱਕੀਆਂ ਨੇ ਜੋ ਉਹਨਾਂ ਨੂੰ ਤੇਜ਼ੀ ਨਾਲ ਬੁੱਢਿਆਂ ਤੇ ਬਿਮਾਰ ਕਰ ਰਹੀਆਂ? ਉਹਨਾਂ ਵਿੱਚੋਂ ਪਹਿਲੀ ਗਲਤੀ ਕਿਹੜੀ ਹੈ?
ਬਿਲਕੁਲ ਜੀ, ਅੱਜ ਕੱਲ੍ਹ ਜਿਹੜਾ ਯੂਥ ਹੈ ਖਾਸ ਕਰਕੇ, ਉਹਦੇ ਵਿੱਚ ਕੁਛ ਐਸੀਆਂ ਗਲ ਗਲਤ ਆਦਤਾਂ ਡਿਵੈਲਪ ਹੋ ਗਈਆਂ ਨੇ ਜਾਣੇ ਅਣਜਾਣੇ, ਜਿਹੜੀਆਂ ਉਹਨਾਂ ਨੂੰ ਤੇਜ਼ੀ ਨਾਲ ਬੁੱਢਿਆਂ ਵੀ ਕਰ ਰਹੀਆਂ ਤੇ ਬਿਮਾਰੀਆਂ ਵੀ ਤੱਕ ਰਹੀਆਂ ਨੇ।
ਜੀ।
ਤੇ ਉਹਨਾਂ ਚੋਂ ਜਿਹੜੀ ਪਹਿਲੀ ਆਦਤ ਹੈ ਉਹ ਹੈ ਦੇਰ ਤੱਕ ਜਾਗਣਾ ਰਾਤ ਨੂੰ ਤੇ ਸਵੇਰੇ ਦੇਰ ਨਾਲ ਉੱਠਣਾ।
ਜੀ।
ਇਹ ਜਿਹੜੀ ਆਦਤ ਹੈ ਇਹ ਉਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾ ਰਹੀ ਹੈ। ਕਾਰਨ ਇਹਦਾ ਇਹ ਹੈ ਕਿ ਸਾਡਾ ਜਿਹੜਾ ਸਰੀਰ ਹੈ, ਹਿਊਮਨ ਬਾਡੀ, ਰਿਸਰਚ ਇਹ ਕਹਿੰਦੀ ਹੈ ਕਿ ਇਹਨੂੰ ਸਾਢੇ ਪੰਜ ਸੌ ਲੀਟਰ ਆਕਸੀਜਨ ਚੌਵੀ ਘੰਟਿਆਂ 'ਚ ਚਾਹੀਦੀ ਹੈ।
ਜੀ।
ਤੇ ਇੱਧਰ ਜਿਹੜਾ ਕੁਦਰਤ ਦਾ ਨਿਯਮ ਹੈ ਉਹ ਹੈਗਾ ਕਿ ਜਦੋਂ ਹੀ ਦਿਨ ਛੁਪਦਾ ਹੈ ਤੇ ਬੂਟੇ ਆਕਸੀਜਨ ਦੇਣਾ ਬੰਦ ਕਰ ਦਿੰਦੇ ਨੇ ਤੇ ਵਾਤਾਵਰਨ ਦੇ ਵਿੱਚ ਫਿਰ ਆਕਸੀਜਨ ਘਟਣਾ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਬੂਟਿਆਂ ਨੇ ਬੰਦ ਕਰਤੀ ਹੈ।
ਜੀ।
ਹੁਣ ਹਰ ਜੀਵ ਨੇ ਸਾਹ ਲੈਣਾ ਜਦੋਂ ਤੇ ਆਕਸੀਜਨ ਤੇ ਖਰਚ ਹੋਣੀ ਹੈ ਤੇ ਵਾਤਾਵਰਨ 'ਚ ਘਟਣ ਲੱਗ ਪੈਂਦੀ ਹੈ। ਤੇ ਜਦੋਂ ਅਸੀਂ ਦੇਰ ਤੱਕ ਜਾਗਦੇ ਹਾਂ, ਪਰਫਾਰਮ ਕਰ ਰਹੇ ਹਾਂ, ਤੇ ਜਿੰਨੀ ਸਾਡੇ ਸਰੀਰ ਦੇ ਸੈੱਲਾਂ ਨੂੰ ਆਕਸੀਜਨ ਚਾਹੀਦੀ ਹੈ ਉਨੀ ਆਕਸੀਜਨ ਸਾਡੇ ਸੈੱਲਾਂ ਨੂੰ ਨਹੀਂ ਮਿਲਦੀ।
ਜੀ।
ਤੇ ਇੱਧਰ ਸਵੇਰੇ ਯਾਨੀ ਕਿ ਜਦੋਂ ਪੌਂ ਫਟਾਲਾ ਹੋ ਜਾਂਦਾ ਹੈ ਤੇ ਉਦੋਂ ਹੀ ਬੂਟੇ ਜਿਹੜੇ ਨੇ ਉਹ ਵਾਪਸ ਆਕਸੀਜਨ ਦੇਣਾ ਸ਼ੁਰੂ ਕਰ ਦਿੰਦੇ ਨੇ, ਬਲਕਿ ਰਾਤ ਦੀ ਰੈਸਟ ਤੋਂ ਬਾਅਦ ਉਹ ਹੋਰ ਵੀ ਵਧੀਆ ਆਕਸੀਜਨ ਉਸ ਵੇਲੇ ਉਹ ਦਿੰਦੇ ਨੇ।
ਜੀ।
ਉਸ ਵੇਲੇ ਸਾਰੀ ਰਾਤ ਦੀ ਤਰੇਲ ਵੀ ਜਿਹੜੀ ਹੈ ਉਹ ਪੈ ਕੇ ਤੇ ਉਹ ਪੋਲਿਊਸ਼ਨ ਨੂੰ ਵੀ ਬਿਠਾ ਚੁੱਕੀ ਹੁੰਦੀ ਹੈ ਤੇ ਵਾਤਾਵਰਨ ਬੜਾ ਸ਼ੁੱਧ ਹੋ ਜਾਂਦਾ ਹੈ। ਇਸੇ ਕਰਕੇ ਸ਼ਾਇਦ ਇਹਨੂੰ ਅੰਮ੍ਰਿਤ ਵੇਲਾ ਕਿਹਾ ਜਾਂਦਾ ਹੈ। ਸੋ ਉਦੋਂ ਜਿਹੜੀ ਆਕਸੀਜਨ ਹੈ ਬਹੁਤ ਸ਼ਾਨਦਾਰ ਹੈ, ਲੇਕਿਨ ਜਿਹੜੇ ਲੋਕ ਰਾਤ ਦੇਰ ਤੱਕ ਜਾਗਦੇ ਨੇ ਉਹ ਫਿਰ ਸਵੇਰੇ ਉਸ ਟਾਈਮ ਤੇ ਸੌਂ ਰਹੇ ਹੁੰਦੇ ਨੇ।
ਜੀ।
ਤੇ ਐਸੀ ਸਥਿਤੀ ਦੇ ਵਿੱਚ ਸੋਚ ਕੇ ਦੇਖੋ ਕਿ ਉਹ ਸਾਢੇ ਪੰਜ ਸੌ ਲੀਟਰ ਆਕਸੀਜਨ ਰੋਜ਼ ਜਿਹੜੀ ਉਹਨਾਂ ਨੂੰ ਤੰਦਰੁਸਤ ਰਹਿਣ ਵਾਸਤੇ ਚਾਹੀਦੀ ਹੈ, ਕਿ ਉਹ ਮਿਲ ਪਾ ਰਹੀ ਹੋਏਗੀ? ਤੇ ਸੌਂ ਵੀ ਰਹੇ ਨੇ ਉਹ ਏਸੀ ਵਾਲੇ ਕਮਰਿਆਂ ਦੇ ਵਿੱਚ ਬੰਦ, ਵੀ ਜਿੱਥੇ ਉਹ ਆਕਸੀਜਨ ਬਾਹਰ ਜਿਹੜੀ ਬੂਟਿਆਂ ਨੇ ਦੇ ਦਿੱਤੀ ਉਹ ਅੰਦਰ ਜਾ ਵੀ ਨਹੀਂ ਸਕਦੀ।
ਜੀ।
ਇਸ ਕਰਕੇ ਉਹਨਾਂ ਦੇ ਵਿੱਚ ਆਕਸੀਜਨ ਦੀ ਘਾਟ ਹੋ ਜਾਂਦੀ ਹੈ। ਤੇ ਜਦੋਂ ਆਕਸੀਜਨ ਦੀ ਘਾਟ ਹੋ ਜਾਏ ਤੇ ਦੋ ਕੰਮ ਫਿਰ ਹੁੰਦੇ ਨੇ। ਪਹਿਲਾ ਤੇ ਹੈਗਾ ਹੈ ਕਿ ਤੁਹਾਡੇ ਸਰੀਰ ਦਾ ਪੀਐਚ ਲੈਵਲ, ਯਾਨੀ ਕਿ ਪੋਟੈਂਸ਼ੀਅਲ ਆਫ ਹਾਈਡਰੋਜਨ ਜਿਹੜਾ ਹੈ ਉਹ ਡਿੱਗਣਾ ਸ਼ੁਰੂ ਹੋ ਜਾਂਦਾ ਹੈ। ਕੁਦਰਤ ਨੇ ਸਾਡਾ ਸਰੀਰ ਦਾ ਜਿਹੜਾ ਪੋਟੈਂਸ਼ੀਅਲ ਆਫ ਹਾਈਡਰੋਜਨ ਹੈ, ਯਾਨੀ ਕਿ ਪੀਐਚ ਲੈਵਲ ਹੈ, ਉਹ ਹੈਗਾ ਸੱਤ ਪੁਆਇੰਟ ਚਾਰ।
ਜੀ।
ਇਹ ਜਦੋਂ ਡਿੱਗਦਾ ਹੈ ਤੇ ਇਹ ਐਸਿਡਿਕ ਹੋਣ ਲੱਗ ਪੈਂਦਾ ਤੇ ਉਦੋਂ ਤੁਹਾਡੇ ਸਰੀਰ ਦੇ ਵਿੱਚ ਤੇਜ਼ਾਬਾਂ ਦੀ ਮਾਤਰਾ ਵਧਣ ਲੱਗ ਪੈਂਦੀ ਹੈ, ਜਿਹੜੀ ਤੁਹਾਡੇ ਸਰੀਰ ਦੇ ਸੈੱਲ ਲੈਵਲ ਤੇ ਵੀ ਨੁਕਸਾਨ ਪਹੁੰਚਾਉਂਦੀ ਹੈ ਤੇ ਤੁਹਾਡੇ ਹੱਡੀਆਂ ਨੂੰ ਵੀ ਨੁਕਸਾਨ ਪਹੁੰਚਾਉਂਦੀ ਹੈ। ਸੋ ਬਹੁਤ ਸਾਰੀਆਂ ਬਿਮਾਰੀਆਂ ਉਹਦੇ ਨਾਲ ਜੁੜੀਆਂ ਹੋਈਆਂ ਨੇ।
ਇੱਧਰ ਜਦੋਂ ਆਕਸੀਜਨ ਘੱਟ ਮਿਲ ਰਹੀ ਹੈ ਤੇ ਸੈੱਲ ਲੈਵਲ ਦੇ ਉੱਤੇ ਵੀ ਜਿਹੜੀ ਪਰਫਾਰਮੈਂਸ ਹੈ ਸੈੱਲ ਦੀ, ਉਹ ਆਕਸੀਜਨ ਦੇ ਉੱਤੇ ਨਿਰਭਰ ਕਰਦੀ ਹੈ। ਤੁਸੀਂ ਦੇਖੋ, ਜਦੋਂ ਵੀ ਕੋਈ ਬੰਦਾ ਜ਼ਿਆਦਾ ਸੀਰੀਅਸ ਹੋ ਜਾਂਦਾ ਤੇ ਫਿਰ ਹਸਪਤਾਲ ਵੀ ਜਾ ਕੇ ਕੀ ਲੱਗਦਾ ਉਹਨੂੰ?
ਆਕਸੀਜਨ।
ਆਕਸੀਜਨ ਹੀ ਲੱਗਦੀ ਹੈ ਕਿ ਤਾਂ ਕਿ ਉਹਦੇ ਸੈੱਲਾਂ ਦੀ ਪਰਫਾਰਮੈਂਸ ਦੇ ਵਿੱਚ ਸੁਧਾਰ ਹੋ ਸਕੇ।
ਜੀ
ਤੁਹਾਡੇ ਸਰੀਰ ਦੇ ਸੈੱਲਾਂ ਦੀ ਪਰਫਾਰਮੈਂਸ ਦੇ ਉੱਤੇ ਹੀ ਤੁਹਾਡੇ ਸਾਰੇ ਸਰੀਰ ਦੇ ਅੰਗਾਂ ਦੀ ਪਰਫਾਰਮੈਂਸ ਨਿਰਭਰ ਕਰਦੀ ਹੈ।
ਜੀ
ਸੋ ਜੇ ਹਰ ਇੱਕ ਅੰਗ ਸਹੀ ਢੰਗ ਨਾਲ ਕੰਮ ਕਰ ਰਿਹਾ ਹੈ ਤੇ ਤਾਂ ਹੀ ਤੇ ਸਰੀਰ ਦਾ ਸਿਸਟਮ ਸਹੀ ਚੱਲੇਗਾ।
ਜੀ ਬਿਲਕੁਲ।
ਜੇ ਇਹ ਸੈੱਲ ਲੈਵਲ ਤੇ ਇਹ ਪਰਫਾਰਮੈਂਸ ਸਹੀ ਨਹੀਂ ਹੈ ਤੇ ਉਸ ਔਰਗਨ ਨੇ ਸਹੀ ਢੰਗ ਨਾਲ ਕੰਮ ਨਹੀਂ ਕਰਨਾ ਤੇ ਅੱਗੇ ਸਰੀਰ ਦਾ ਪੂਰਾ ਸਿਸਟਮ ਜਿਹੜਾ ਉਹ ਵਿਗੜਨਾ ਹੁੰਦਾ ਹੈ। ਸੋ ਇਹ ਇੱਕ ਵੱਡਾ ਫੈਕਟਰ ਹੈਗਾ, ਇੱਕ ਵੱਡੀ ਗਲਤੀ ਹੋ ਰਹੀ ਹੈ ਜਿਹੜੀ ਘਰਾਂ ਦੇ ਵਿੱਚ ਕਿ ਯੂਥ ਖਾਸ ਕਰ ਅੱਜ ਕੱਲ੍ਹ ਜਿਹੜਾ ਰਾਤ ਦੀਆਂ ਪਾਰਟੀਆਂ, ਰਾਤ ਦੇ ਵਿਆਹ, ਰਾਤ ਦੀ ਦੇਰ ਤੱਕ ਜਾਗਣਾ, ਚਾਹੇ ਉਹ ਮੋਬਾਈਲ ਦੇ ਉੱਤੇ ਲੱਗੇ ਹੈ, ਟੀ ਵੀ ਦੇ ਉੱਤੇ ਲੱਗੇ ਹੈ, ਸੋ ਉਹ ਦੇਖਦੇ ਰਹਿਣਾ ਤੇ ਸਵੇਰੇ ਫਿਰ ਦੇਰ ਤੱਕ ਉੱਠਣਾ, ਲੇਟ ਉੱਠਣਾ, ਤੇ ਇਹ ਉਹਨਾਂ ਨੂੰ ਇੱਕ ਵੱਡਾ ਨੁਕਸਾਨ ਪਹੁੰਚਾ ਰਿਹਾ। ਇਹ ਗਲਤ ਜਿਹੜੀ ਇਹ ਆਦਤ ਹੈਗੀ ਹੈ, ਇਹਨੂੰ ਬਹੁਤ ਜ਼ਰੂਰਤ ਹੈ ਸੁਧਾਰਨ ਦੀ, ਅਗਰ ਤੰਦਰੁਸਤ ਤੇ ਲੰਬੀ ਜ਼ਿੰਦਗੀ ਚਾਹੀਦੀ ਹੈ, ਸਿਹਤਮੰਦ ਰਹਿਣਾ ਹੈ, ਜਵਾਨ ਬਣੇ ਰਹਿਣਾ ਹੈ। ਤੇ
ਜੀ ਸਰ ਜੀ, ਫਿਰ ਦੂਸਰੀ ਗਲਤੀ ਕਿਹੜੀ ਹੈ?
ਦੂਸਰੀ ਗਲਤੀ ਜਿਹੜੀ ਹੈਗੀ ਹੈ ਕਿ ਜੀਵਨ ਦੌੜ ਭੱਜ ਵਾਲਾ ਹੋ ਗਿਆ ਹੈ ਤੇ ਦੌੜ ਭੱਜ ਵਾਲੇ ਜੀਵਨ 'ਚ ਸਹੀ ਪਾਣੀ ਨਾ ਪੀਣਾ। ਅਕਸਰ ਅਸੀਂ ਦੇਖਦੇ ਕੀ ਹਾਂ ਕਿ ਅੱਜ ਦਾ ਖਾਸ ਕਰ ਜਿਹੜਾ ਯੂਥ ਹੈ ਉਹ ਬੋਟਲ ਵਾਟਰ ਦੇ ਉੱਤੇ ਡਿਪੈਂਡ ਹੁੰਦਾ ਜਾ ਰਿਹਾ ਹੈ।
ਜੀ।
ਕਿਤੇ ਵੀ ਜਾਣਾ ਹੈ ਤੇ ਬਸ ਉਸੇ ਵੇਲੇ ਬੋਤਲ ਖਰੀਦੀ, ਪਾਣੀ ਤੇ ਲੈ ਲਈ। ਇਹ ਜਿਹੜਾ ਬੋਟਲਡ ਵਾਟਰ ਹੈਗਾ, ਇਹ ਧਿਆਨ ਰੱਖਣਾ ਚਾਹੀਦਾ ਕਿ ਇਹ ਪਲਾਸਟਿਕ ਦੀ ਬੋਤਲ ਦੇ ਵਿੱਚ ਹੈ ਤੇ ਜਿਹੜੀ ਪਲਾਸਟਿਕ ਵੀ ਹੈ ਬੋਤਲ ਦੀ, ਉਹ ਪੈਟ ਪਲਾਸਟਿਕ ਹੈਗੀ ਹੈ ਤੇ ਪੈਟ ਪਲਾਸਟਿਕ ਦੇ ਉੱਤੇ ਜਦੋਂ ਸੂਰਜ ਦੀਆਂ ਕਿਰਨਾਂ ਪੈਂਦੀਆਂ, ਇਹ ਗਰਮ ਹੁੰਦੀ ਹੈ ਤੇ ਇਹ ਆਪਣੇ ਕੈਮੀਕਲ ਉਸ ਪਾਣੀ 'ਚ ਛੱਡ ਦਿੰਦੀ ਹੈ।
ਜੀ।
ਠੀਕ ਹੈ, ਤੁਸੀਂ ਦੇਖਿਆ ਹੋਵੇਗਾ ਕਿ ਇਹਨਾਂ ਦਿਨਾਂ ਦੇ ਵਿੱਚ ਕੈਂਸਰ ਬੜੀ ਤੇਜ਼ੀ ਨਾਲ ਵੱਧ ਰਿਹਾ। ਸੋ ਇਹ ਜਿਹੜਾ ਪਲਾਸਟਿਕ ਹੈ, ਇਹ ਕਾਰਸੀਨੋਜੈਨਿਕ ਹੈ, ਕੈਂਸਰ ਕਾਰਕ ਹੈ। ਸੋ ਇੱਕ ਤਾਂ ਇਹ ਪਲਾਸਟਿਕ ਦੀ ਬੋਤਲਾਂ ਵਾਲਾ ਪਾਣੀ, ਇਹ ਇੱਕ ਬੜੀ ਗਲਤ ਆਦਤ ਬਣਦੀ ਜਾ ਰਹੀ ਹੈ। ਪਾਣੀ ਜਿਹੜਾ ਉਹਨੂੰ ਤੁਸੀਂ ਜਿਹੜੀ ਸਟੀਲ ਦੀਆਂ ਬੋਤਲਾਂ ਆ ਰਹੀਆਂ ਜਾਂ ਕੱਚ ਦੀਆਂ ਬੋਤਲਾਂ ਨੇ, ਉਹਨਾਂ ਦੇ ਵਿੱਚ ਹੀ ਰੱਖੋ ਤੇ ਉਹ ਚੋਂ ਪੀਓ। ਦੂਸਰਾ, ਪਾਣੀ ਘੱਟ ਪੀਣਾ। ਦੌੜ ਭੱਜ ਦੇ ਵਿੱਚ ਪਾਣੀ ਬਹੁਤ ਘੱਟ ਪੀਤਾ ਜਾਂਦਾ ਹੈ, ਕਿਉਂਕਿ ਪਾਣੀ ਜਿਹੜਾ ਸਰੀਰ ਵਾਸਤੇ ਬੜਾ ਜ਼ਰੂਰੀ ਹੈ। ਸੱਤਰ ਪਰਸੈਂਟ ਸਰੀਰ ਦਾ ਪਾਣੀ ਜਿਹੜਾ ਉਹ ਟੋਟਲ ਭਾਰ ਦਾ ਉਹ ਮੇਨਟੇਨ ਰਹਿਣਾ ਚਾਹੀਦਾ ਉਹਦੇ ਨਾਲ ਹੀ ਸਰੀਰ ਨੇ ਹਾਈਡਰੇਟ ਵੀ ਰਹਿਣਾ, ਕਿਉਂਕਿ ਡੀਹਾਈਡਰੇਸ਼ਨ ਹੋ ਜਾਏਗਾ ਤਾਂ ਉਹਦੇ ਨਾਲ ਵੀ ਬਹੁਤ ਸਾਰੀਆਂ ਸਮੱਸਿਆਵਾਂ, ਬਹੁਤ ਸਾਰੀਆਂ ਬਿਮਾਰੀਆਂ ਜੁੜੀਆਂ ਹੋਈਆਂ ਨੇ।
ਜੀ।
ਦੂਜਾ, ਪਾਣੀ ਦੇ ਸਿਰ ਤੇ ਹੀ ਸਰੀਰ ਨੇ ਸਾਫ਼ ਹੋਣਾ ਹੈ। ਤੁਹਾਡੀ ਜਿਹੜੀ ਸਰੀਰ ਦੀ ਗੰਦਗੀ ਯੂਰਿਨ ਰਾਹੀਂ ਬਾਹਰ ਕੱਢਣੀ ਹੈ ਉਹਨੇ, ਉਹ ਵੀ ਉੱਥੇ ਵੀ ਪਾਣੀ ਚਾਹੀਦਾ। ਤੇ ਜੇ ਪਸੀਨੇ ਰਾਹੀਂ ਉਹਨੇ ਜਿਹੜੀ ਸੈੱਲ ਲੈਵਲ ਤੱਕ ਜਿਹੜੀ ਕੋਈ ਗੰਦਗੀ ਚੱਲ ਗਈ ਹੈ, ਕੋਈ ਟੌਕਸਿਟੀ ਚੱਲ ਗਈ ਹੈ, ਉਹ ਉਹਨੇ ਪਸੀਨੇ ਰਾਹੀਂ ਬਾਹਰ ਕੱਢਣੀ ਹੈ ਤੇ ਉੱਥੇ ਵੀ ਤੁਹਾਨੂੰ ਪਾਣੀ ਦੀ ਹੀ ਲੋੜ ਪੈਣੀ ਹੈ ਤੇ ਸਰੀਰ ਚੋਂ ਪਾਣੀ ਹੀ ਨਿਕਲਣਾ।
ਜੀ।
ਸੋ ਇਹ ਸਾਰੇ ਕੰਮਾਂ ਵਾਸਤੇ ਸਰੀਰ ਵਿੱਚ ਸਹੀ ਪਾਣੀ, ਉਹਦੀ ਮਾਤਰਾ ਵੀ ਸਹੀ ਤੇ ਪਾਣੀ ਸਹੀ ਵੀ ਹੋਣਾ ਚਾਹੀਦਾ, ਇਹ ਬੜਾ ਜ਼ਰੂਰੀ ਹੈ।
ਜੀ।
ਸੋ ਇੱਕ ਤਾਂ ਇਹ ਜਿਹੜੀ ਗਲਤ ਆਦਤ ਹੈ, ਬੋਤਲਾਂ ਦਾ ਪਾਣੀ, ਪਲਾਸਟਿਕ ਦੀਆਂ ਬੋਤਲਾਂ ਵਾਲਾ ਪਾਣੀ, ਬੋਟਲਡ ਵਾਟਰ ਜਿਹੜਾ ਹੈ, ਇਹਨੂੰ ਪੀਣਾ, ਇਹ ਬਹੁਤ ਵੱਡਾ ਨੁਕਸਾਨ ਪਹੁੰਚਾ ਰਿਹਾ। ਤੇ ਦੂਸਰਾ ਜਿਹੜਾ ਘੱਟ ਪਾਣੀ ਪੀਣਾ, ਇਹ ਨੁਕਸਾਨ ਪਹੁੰਚਾ ਰਿਹਾ। ਇਹਨਾਂ ਦੋਨਾਂ ਚੀਜ਼ਾਂ ਨੂੰ ਸਹੀ ਕਰਨ ਦੀ ਲੋੜ ਹੈ। ਦੂਸਰੀ ਇੱਕ ਚੀਜ਼ ਹੋਰ ਹੈ ਕਿ ਜਿਹੜਾ ਪਾਣੀ ਹੈ ਉਹਦਾ ਪੀਐਚ ਲੈਵਲ ਉਹ ਚਾਹੀਦਾ ਸੱਤ ਪੁਆਇੰਟ ਅੱਠ।
ਜੀ।
ਜਿਵੇਂ ਸਾਡੇ ਬਲੱਡ ਦਾ ਜਿਹੜਾ ਪੀਐਚ ਲੈਵਲ ਉਹ ਸੱਤ ਪੁਆਇੰਟ ਚਾਰ ਹੈ।
ਜੀ।
ਹੁਣ ਜਦੋਂ ਜਿਹੜਾ ਖਾਣਾ ਸਾਡੇ ਸਟਮਕ ਦੇ ਵਿੱਚ ਪ੍ਰੋਸੈਸ ਹੋਣਾ ਹੈ ਤੇ ਉੱਥੇ ਉਹਦੇ ਉੱਤੇ ਤੇਜ਼ਾਬ ਬਣਦੇ ਨੇ, ਸਾਡਾ ਸਟਮਕ ਖੁਦ ਬਣਾਉਂਦਾ ਆ ਉਹਨੂੰ ਪ੍ਰੋਸੈਸ ਕਰਨ ਵਾਸਤੇ, ਉਹਨੂੰ ਘੋਲਣ ਵਾਸਤੇ। ਤੇ ਜੇ ਤੁਸੀਂ ਪਾਣੀ ਵੀ ਘੱਟ ਪੀਐਚ ਵਾਲਾ ਪੀ ਰਹੇ ਹੋ ਤੇ ਉੱਥੇ ਜਿਹੜੇ ਐਸਿਡ ਬਣੇ ਨੇ ਉਹ ਫਿਰ ਅੱਗੇ ਨਿਊਟਰਲ ਨਹੀਂ ਹੋਣੇ, ਘੱਟ ਡਿਲਿਊਟ ਨਹੀਂ ਹੋਣੇ ਜਦੋਂ ਤੁਸੀਂ ਪਾਣੀ ਚਾਹੀਦਾ ਸਾਡੇ ਸਰੀਰ ਨੂੰ, ਤੇ ਫਿਰ ਤੁਹਾਡੇ ਬਲੱਡ ਦਾ ਜਿਹੜਾ ਪੀਐਚ ਲੈਵਲ ਉਹ ਬਦਲਣਾ ਲੱਗ ਪੈਂਦਾ।
ਜੀ।
ਤੇ ਬਲੱਡ ਦਾ ਪੀਐਚ ਲੈਵਲ ਜੇ ਬਦਲਿਆ ਤੇ ਫਿਰ ਤੇ ਉਹ ਜਰਾ ਸਾ ਇੱਕ ਅੱਧਾ ਪੁਆਇੰਟ ਵੀ ਡਿੱਗਦਾ ਤੇ ਉਹ ਪ੍ਰੋਬਲਮ ਕ੍ਰੀਏਟ ਕਰ ਦਿੰਦਾ। ਜਿਵੇਂ ਬੁਖਾਰ ਹੈ ਨਾ, ਤੁਹਾਡਾ ਟੈਂਪਰੇਚਰ ਅਠਾਨਵੇਂ ਦਸ਼ਮਲਵ ਚਾਰ ਡਿਗਰੀ ਹੀ ਰਹੇ ਤੇ ਬਿਲਕੁਲ ਠੀਕ ਰਹਿੰਦਾ, ਜੇ ਇੱਕ ਅੱਧਾ ਪੁਆਇੰਟ ਵੀ ਵੱਧ ਜਾਂਦਾ ਤੇ ਤੁਹਾਡਾ ਸਰੀਰ ਅਨਕੰਫਰਟੇਬਲ ਹੋ ਜਾਂਦਾ, ਜੇ ਘੱਟ ਜਾਂਦਾ ਤੇ ਬੜੀ ਕਮਜ਼ੋਰੀ ਫੀਲ ਹੋਣ ਲੱਗ ਪੈਂਦੀ ਹੈ।
ਜੀ।
ਸੋ ਇਸੇ ਤਰ੍ਹਾਂ ਹੀ ਪੀਐਚ ਲੈਵਲ ਵੀ ਬੜਾ ਸਟ੍ਰਿਕਟ ਉਹ ਸੱਤ ਪੁਆਇੰਟ ਚਾਰ ਮੇਨਟੇਨ ਰਹਿਣਾ ਚਾਹੀਦਾ। ਇਹ ਵੀ ਜਦੋਂ ਥੱਲੇ ਉੱਤੇ ਜਾਂਦਾ ਤੇ ਬਹੁਤ ਅਸਰ ਤੁਹਾਡੇ ਸਰੀਰ ਦੇ ਸੈੱਲਾਂ ਦੇ ਉੱਤੇ ਪੈਂਦਾ ਹੈ। ਸੋ ਦੂਜੀ ਇਹ ਬੜੀ ਜ਼ਰੂਰੀ ਗੱਲ ਹੈਗੀ ਹੈ ਕਿ ਜਿਹੜਾ ਪੀਐਚ ਲੈਵਲ ਹੈ ਪਾਣੀ ਦਾ ਉਹ ਸੱਤ ਪੁਆਇੰਟ ਅੱਠ ਹੋਵੇ ਜਿਹੜਾ ਤੁਸੀਂ ਪੀਣ ਵਾਸਤੇ ਇਸਤੇਮਾਲ ਕਰ ਰਹੇ ਹੋ। ਤੇ ਉਹ ਤਾਂ ਹੁੰਦਾ ਆ ਜੇ ਉਸ ਤੇ ਪਾਣੀ ਦੇ ਵਿੱਚ ਆਕਸੀਜਨ ਡਿਸੋਲਵ ਹੋਵੇ।
ਜੀ।
ਦੇਖੋ, ਕੁਦਰਤ ਨੇ ਜਿਹੜਾ ਸਾਨੂੰ ਜੀਵਾਂ ਨੂੰ ਪਾਣੀ ਦਿੱਤਾ ਸੀ ਨਾ, ਉਹ ਬਾਰਿਸ਼ ਦਾ ਪਾਣੀ ਦਿੱਤਾ ਹੈ। ਤੇ ਜਦੋਂ ਅਸਮਾਨ ਦੇ ਵਿੱਚ ਪਾਣੀ ਉਹ ਬੱਦਲਾਂ ਦੇ ਰੂਪ 'ਚ ਰਹਿੰਦਾ ਤੇ ਉੱਥੋਂ ਕੁਦਰਤ ਉਹਦੇ 'ਚ ਆਕਸੀਜਨ ਡਿਸੋਲਵ ਕਰ ਦਿੰਦੀ ਹੈ, ਕਿਉਂਕਿ ਵਾਤਾਵਰਨ ਦੇ ਵਿੱਚ ਆਕਸੀਜਨ ਹੈ, ਹਵਾ ਦੇ ਵਿੱਚ ਆਕਸੀਜਨ ਹੈ, ਤੇ ਉਹ 'ਚੋਂ ਆਕਸੀਜਨ ਆਪਣੇ ਆਪ ਵਿੱਚ ਡਿਸੋਲਵ ਹੋ ਜਾਂਦੀ ਹੈ।
ਜੀ।
ਦੋ ਤਰ੍ਹਾਂ ਦੀ ਆਕਸੀਜਨ ਉਹਦੇ 'ਚ, ਇੱਕ ਤੇ ਮੋਲੀਕਿਊਲ ਹੈ, ਹਾਈਡਰੋਜਨ ਤੇ ਆਕਸੀਜਨ ਮਿਲ ਕੇ ਪਾਣੀ ਬਣਦਾ ਹੈ। ਉਹ ਅਗਰ ਅਲੱਗ-ਅਲੱਗ ਕਰਾਂਗੇ ਤੇ ਉਹ ਤੇ ਪਾਣੀ ਰਹੇਗਾ ਹੀ ਨਹੀਂ, ਦੋ ਗੈਸਾਂ ਬਣ ਜਾਣਗੀਆਂ।
ਜੀ।
ਲੇਕਿਨ ਉਹਦੇ 'ਚ ਇੱਕ ਅਲੱਗ ਚੀਜ਼ ਹੈ ਜਿਹੜਾ ਜੀਵਨ ਦਿੰਦੀ ਹੈ, ਉਹ ਡਿਸੋਲਵ ਆਕਸੀਜਨ ਹੈ। ਠੀਕ ਹੈ। ਤੇ ਜਿੰਨਾ ਵੀ ਇਹ ਪਾਣੀ ਅਸਮਾਨ ਤੋਂ ਡਿੱਗਦਾ, ਉਹਦੇ ਵਿੱਚ ਆਲਰੇਡੀ ਨਦੀਆਂ ਦੇ ਵਿੱਚ ਪਾਣੀ ਜਿਹੜਾ ਆ, ਜਿਹੜਾ ਦਰਿਆਵਾਂ ਦੇ ਵਿੱਚ ਪਾਣੀ ਹੈ, ਉਹਦੇ ਵਿੱਚ ਡਿਸੋਲਵ ਆਕਸੀਜਨ ਆਲਰੇਡੀ ਹੈਗੀ ਹੈ। ਇਸੇ ਕਰਕੇ ਉਹਦੇ ਵਿੱਚ ਜੀਵ ਹੈਗੇ ਨੇ।
ਜੀ।
ਤੁਸੀਂ ਦੇਖਿਆ ਹੋਵੇਗਾ ਕਿ ਜਿਹੜਾ ਜੀ ਪਾਣੀ ਧਰਤੀ ਦੇ ਅੰਦਰ ਦਾ ਹੈ, ਉਹਨਾਂ ਦੇ ਵਿੱਚ ਜੀਵ ਨਹੀਂ ਹੁੰਦੇ, ਕਿਉਂਕਿ ਉੱਥੇ ਡਿਸੋਲਵ ਆਕਸੀਜਨ ਨਹੀਂ ਹੈ। ਉਹਨਾਂ ਜੀਵਾਂ ਨੂੰ ਵੀ ਆਕਸੀਜਨ ਚਾਹੀਦੀ ਹੈ, ਉਹ ਪਾਣੀ ਚੋਂ ਲੈਂਦੇ ਤੇ ਲੈਂਦੇ ਕਿਹੜੀ ਆਕਸੀਜਨ ਨੇ? ਡਿਸੋਲਵ ਆਕਸੀਜਨ।
ਜੀ।
ਸੋ ਪਾਣੀ ਦੇ ਵਿੱਚ ਜਦੋਂ ਆਕਸੀਜਨ ਡਿਸੋਲਵ ਹੁੰਦੀ ਹੈ ਤੇ ਤਾਂ ਹੀ ਉਹਦਾ ਪੀਐਚ ਲੈਵਲ ਜਿਹੜਾ ਉਹ ਐਲਕਲਾਈਨ ਹੁੰਦਾ ਹੈ। ਜਿਹੜੇ ਪਾਣੀ ਦਾ ਵੀ ਪੀਐਚ ਲੈਵਲ ਘੱਟ ਹੋਵੇ, ਜਿਵੇਂ ਅਸੀਂ ਬੋਰ ਦਾ ਪਾਣੀ ਅੱਜ ਕੱਲ੍ਹ ਕੇ ਕੱਢ ਕੇ ਵਰਤ ਰਹੇ ਹਾਂ, ਤੇ ਜ਼ਮੀਨ ਦੇ ਵਿੱਚ ਬੜੇ ਸਾਰੇ ਕੈਮੀਕਲ ਕੁਦਰਤ ਨੇ ਰੱਖੇ ਹੋਏ ਨੇ। ਹਰ ਇੱਕ ਏਰੀਏ ਦਾ ਉਸ ਏਰੀਏ 'ਚ ਕਿਹੜਾ ਕੈਮੀਕਲ ਹੈ ਜਿਹੜਾ ਉਸ ਪਾਣੀ ਨੂੰ ਇਫੈਕਟ ਕਰੇਗਾ, ਉਹ ਉਹਦੇ 'ਚ ਹੈਗਾ। ਤੇ ਦੂਸਰਾ ਉਹਦੇ 'ਚ ਡਿਸੋਲਵ ਆਕਸੀਜਨ ਨਹੀਂ ਹੁੰਦੀ।
ਇਸ ਕਰਕੇ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਕਿ ਅਸੀਂ ਜਿਹੜਾ ਬਾਰਿਸ਼ ਦਾ ਪਾਣੀ ਜਾਂ ਫਿਰ ਨਦੀਆਂ ਦਾ ਪਾਣੀ, ਹੁਣ ਤੇ ਕੋਸ਼ਿਸ਼ ਕਰ ਰਹੀ ਹੈ ਸਰਕਾਰਾਂ ਵੀ ਕੋਸ਼ਿਸ਼ ਕਰਦੀਆਂ ਨੇ ਕਿ ਹਰ ਸ਼ਹਿਰ ਨੂੰ ਜਿਹੜਾ ਪਾਣੀ ਹੈ ਉਹ ਕਿਸੇ ਨਦੀ ਦਾ ਹੀ ਦਿੱਤਾ ਜਾਵੇ ਤਾਂ ਕਿ ਉਹਦਾ ਪੀ ਐਚ ਲੈਵਲ ਜਿਹੜਾ ਉਹ ਸਹੀ ਰਹੇ।
ਜੀ,
ਠੀਕ ਹੈ। ਸੋ ਜਿਉਂ-ਜਿਉਂ ਸਾਇੰਸ ਅੱਗੇ ਡਿਵੈਲਪ ਕਰਨ ਹੋ ਰਹੀ ਹੈ, ਰਿਸਰਚ ਹੋ ਰਹੀ ਹੈ, ਤੇ ਇਹਦੇ 'ਚ ਸੁਧਾਰ ਜਿਹੜੇ ਹੋ ਰਹੇ ਨੇ। ਪਹਿਲਾਂ ਪਾਣੀ ਨੂੰ ਸਾਫ਼ ਕਰਨ ਵਾਸਤੇ ਕਲੋਰੀਨ ਪਾਈ ਜਾਂਦੀ ਸੀ, ਅੱਜ ਕੱਲ੍ਹ ਉਹਨੂੰ ਬੰਦ ਕੀਤਾ ਜਾ ਰਿਹਾ, ਉਹਦੇ ਨੁਕਸਾਨ ਬੜੇ ਆ ਰਹੇ ਨੇ।
ਜੀ।
ਠੀਕ ਹੈ, ਤੇ ਇਸ ਕਰਕੇ ਉਹ ਕੋਸ਼ਿਸ਼ ਕੀ ਹੋ ਰਹੀ ਹੈ ਕਿ ਨਹਿਰਾਂ ਨਦੀਆਂ ਦਾ ਪਾਣੀ ਉਹਨਾਂ ਲੋਕਾਂ ਤੱਕ ਪ੍ਰੋਵਾਈਡ ਕਰਵਾਇਆ ਜਾਏ, ਜਾਂ ਜਿਹੜੀਆਂ ਨਵੀਆਂ ਸੁਸਾਇਟੀਆਂ ਬਣ ਰਹੀਆਂ ਉਹਨਾਂ ਦੇ ਵਿੱਚ ਬਾਰਿਸ਼ ਦਾ ਪਾਣੀ ਜਿਹੜਾ ਉਹ ਸਟੋਰ ਕੀਤਾ ਜਾਏ, ਜਿਹੜਾ ਛੱਤ 'ਤੇ ਡਿੱਗਦਾ ਪਾਣੀ ਉਹਨੂੰ ਕਲੈਕਟ ਕੀਤਾ ਜਾਵੇ। ਸੋ ਇਹ ਬਹੁਤ ਸਾਰੀਆਂ ਕੋਸ਼ਿਸ਼ਾਂ ਤੇ ਹੋ ਰਹੀਆਂ ਨੇ। ਸੋ ਮੇਨ ਚੀਜ਼ ਹੈ ਕਿ ਜਿਹੜਾ ਪਾਣੀ ਹੈ ਉਹ ਉਹਦੀ ਮਾਤਰਾ ਤੇ ਉਹਦੀ ਕੰਡੀਸ਼ਨ, ਪੀ ਐਚ ਲੈਵਲ ਉਹ 'ਚ ਸਹੀ ਹੋਵੇ ਤੇ ਉਹਦੇ 'ਚ ਕੈਮੀਕਲ ਨਾ ਹੋਣ, ਤੇ ਸਹੀ ਮਾਤਰਾ ਜਿਹੜੀ ਹੈ ਉਹ ਘੱਟੋ ਘੱਟ ਤਿੰਨ ਲੀਟਰ ਪਾਣੀ ਜਿਹੜਾ ਉਹ ਇੱਕ ਹਿਊਮਨ ਬੀਇੰਗ ਨੂੰ ਚੌਵੀ ਘੰਟਿਆਂ 'ਚ ਚਾਹੀਦਾ ਹੁੰਦਾ, ਉਹ ਬੋਡੀ 'ਚ ਪੂਰਾ ਕਰਨਾ ਚਾਹੀਦਾ। ਸੋ ਇੱਕ ਇਹ ਗਲਤੀ ਜਿਹੜੀ ਹੋ ਰਹੀ ਹੈ ਇਹਦੇ 'ਚ ਇਹਨੂੰ ਸੁਧਾਰਨ ਦੀ ਬਹੁਤ ਲੋੜ ਹੈ। ਇਹ ਵੀ ਬਹੁਤ ਸਾਰੀਆਂ ਬਿਮਾਰੀਆਂ ਅਣਜਾਣੇ 'ਚ ਦੇ ਰਹੀ ਹੈ।
ਜੀ ਸਰ ਜੀ, ਫਿਰ ਤੀਸਰੀ ਗਲਤੀ ਕਿਹੜੀ ਹੈ?
ਤੀਸਰੀ ਗਲਤੀ ਜਿਹੜੀ ਹੈ ਉਹ ਸਾਡੇ ਖਾਣੇ ਨਾਲ ਜੁੜੀ ਹੋਈ ਹੈ।
ਜੀ।
ਜਿਹੜੀ ਕੁਦਰਤ ਹੈ ਉਹ ਕਹਿੰਦੀ ਹੈ ਕਿ ਜੀਵਨ ਜਿਹੜਾ ਨਾ ਉਹ ਜਿੰਦਾ ਚੀਜ਼ਾਂ ਨਾਲ ਚੱਲਦਾ ਹੈ। ਠੀਕ ਹੈ ਜੀ। ਤੁਸੀਂ ਕਦੇ ਵੀ ਕਿਸੇ ਜੀਵ ਦਾ ਖਾਣਾ ਜੰਗਲ ਦੇ ਦਾ ਦੇਖੋ ਤੇ ਉਹ ਖਾਣਾ ਜਿੰਦਾ ਹੈ। ਇੱਕ ਸ਼ਾਕਾਹਾਰੀ ਜੀਵ ਹੈ ਤੇ ਉਹ ਹਰਾ ਘਾਹ ਖਾ ਰਿਹਾ ਹੋਵੇਗਾ।
ਜੀ।
ਇੱਕ ਮਾਸਾਹਾਰੀ ਜੀਵ ਹੈ ਤੇ ਉਹ ਇੰਤਜ਼ਾਰ ਨਹੀਂ ਕਰਦਾ ਕਿ ਇਹ ਜਾਨਵਰ ਜਿਹੜਾ ਮੈਂ ਫੜਿਆ ਮਰ ਜਾਏਗਾ ਤੇ ਫੇਰ ਮੈਂ ਖਾਵਾਂਗਾ। ਉਹਨੂੰ ਉਹ ਫੜਦਾ ਤੇ ਜਿੰਦਾ ਖਾਣਾ ਸ਼ੁਰੂ ਕਰਦਾ। ਕਿਉਂਕਿ ਸਾਡੇ ਸਰੀਰ 'ਚ ਜਿਹੜਾ ਸੈੱਲਾਂ ਦਾ ਨਿਰਮਾਣ ਹੁੰਦਾ, ਜਿੱਥੇ ਪੋਸ਼ਣ ਜ਼ਰੂਰੀ ਹੈ, ਪ੍ਰੋਟੀਨ ਜ਼ਰੂਰੀ ਹੈ, ਵਿਟਾਮਿਨ ਮਿਨਰਲ ਜ਼ਰੂਰੀ ਨੇ, ਤੇ ਉੱਥੇ ਪੋਸ਼ਣ ਜਿੰਦਾ ਚਾਹੀਦਾ। ਅਸੀਂ ਪਿੱਛੇ ਵੀ ਇੱਕ ਵੀਡੀਓ 'ਚ ਗੱਲ ਕੀਤੀ ਸੀ ਕਿ ਡਾਕਟਰ ਜੋ ਗੁੰਟਰ ਗਲੋਬਲ ਦੀ ਰਿਸਰਚ ਜਿਹੜੀ ਉੱਨੀ ਸੌ ਨੜਿਨਵੇਂ 'ਚ ਉਹਨਾਂ ਨੇ ਦਿੱਤੀ ਸੀ ਕਿ ਹਿਊਮਨ ਬੀਇੰਗ ਦੇ ਜਿਹੜਾ ਖਾਣਾ ਜਿੰਦਾ ਹੈ ਉਹਦੇ ਉੱਤੇ ਕੁਦਰਤ ਨੇ ਐਡਰੈਸ ਸਿਗਨਲ ਕੋਡ ਪਾਇਆ ਹੋਇਆ ਹੈ।
ਜੀ।
ਤੇ ਜਦ ਤੱਕ ਖਾਣਾ ਜਿੰਦਾ ਰਹਿੰਦਾ ਤਾਂ ਹੀ ਉਹ ਐਡਰੈਸ ਸਿਗਨਲ ਕੋਡ ਮੇਨਟੇਨ ਰਹਿੰਦਾ। ਅਗਰ ਉਹਨੂੰ ਅਸੀਂ ਪ੍ਰੋਸੈਸ ਕਰੀ ਜਾਂਦੇ ਹਾਂ ਤੇ ਉਹਨਾਂ ਐਡਰੈਸ ਸਿਗਨਲ ਕੋਡ ਖਰਾਬ ਹੋਈ ਜਾਂਦਾ ਤੇ ਓਨਾ ਹੀ ਫਿਰ ਅੱਗੇ ਉਹ ਬਿਮਾਰੀਆਂ ਦਿੰਦਾ ਹੈ। ਸੋ ਜਿੰਦਾ ਖਾਣਾ ਜੀਵਾਂ ਨੂੰ ਚਾਹੀਦਾ ਹੈ ਤੇ ਸਾਨੂੰ ਵੀ ਨਿਰਮਾਣ ਵਾਸਤੇ ਜਿਹੜਾ ਦੋ ਸੌ ਕਰੋੜ ਸੈੱਲ ਸਰੀਰ 'ਚ ਹਿਊਮਨ ਬੋਡੀ 'ਚ ਲਗਭਗ ਬਣਦੇ ਨੇ ਰੋਜ਼, ਤੇ ਉਹ ਤੇ ਜਿੰਦਾ ਹੀ ਬਣਨੇ ਨੇ ਤੇ ਉਹਦੇ ਵਾਸਤੇ ਮਟੀਰੀਅਲ ਵੀ ਜਿੰਦਾ ਹੀ ਚਾਹੀਦਾ।
ਜੀ
ਸੋ ਵੱਡੀ ਗਲਤੀ ਅੱਜ ਹੋ ਰਹੀ ਹੈ ਪੈਕਟਾਂ 'ਚ ਬੰਦ ਪ੍ਰੋਸੈਸ ਫੂਡ ਖਾਣਾ, ਇਹਦਾ ਚਲਨ ਵੱਧਦਾ ਜਾ ਰਿਹਾ। ਤੁਸੀਂ ਛੋਟੇ ਬੱਚੇ ਤੋਂ ਲੈ ਕੇ ਵੱਡਿਆਂ ਤੱਕ ਦੀ ਗੱਲ ਕਰ ਲਓ ਤੇ ਉੱਥੇ ਉਹ ਪ੍ਰੋਸੈਸ ਫੂਡ ਜ਼ਿਆਦਾ ਹੈ। ਤਾਜ਼ੇ ਫਰੂਟ ਜੂਸ ਪੀਣ ਦੀ ਬਜਾਏ ਉਹ ਪੈਕਟਾਂ 'ਚ ਬੰਦ ਜਿਹੜੇ ਜੂਸ ਉਹਨਾਂ ਨੂੰ ਤਰਜੀਹ ਦੇਣਗੇ, ਕੋਲਡ ਡਰਿੰਕਸ ਪੀਣਗੇ, ਕਿਉਂਕਿ ਜੀ ਜਾਂ ਜਿਹੜਾ ਓਵਰ ਪ੍ਰੋਸੈਸਡ ਫੂਡ ਹੈ ਮਾਰਕੀਟ ਦਾ, ਕਿਉਂਕਿ ਘਰ ਖਾਣਾ ਬਣਿਆ ਘੱਟ ਖਾਣਾ ਤੇ ਜਿਹੜਾ ਬਾਜ਼ਾਰ ਦਾ ਉਹ ਜ਼ਿਆਦਾ ਖਾਣਾ, ਜਾਂ ਪੈਕਟਾਂ 'ਚ ਬੰਦ ਜਿਹੜਾ ਪ੍ਰੋਸੈਸ ਫੂਡ ਹੈ ਉਹਨੂੰ ਖਾਣਾ।
ਜੀ।
ਸੋ ਉਹ ਖਾਣਾ ਸਾਰਾ ਦਾ ਸਾਰਾ ਮਰਿਆ ਹੋਇਆ ਖਾਣਾ ਹੁੰਦਾ ਹੈ ਤੇ ਜਿਹੜਾ ਮਰਿਆ ਹੋਇਆ ਖਾਣਾ ਆ ਉਹ ਸਰੀਰ ਦੇ ਇਨਵਾਇਰਨਮੈਂਟ ਨੂੰ ਜ਼ਿਆਦਾ ਐਸਿਡਿਕ ਕਰਦਾ ਹੈ।
ਜੀ।
ਇਹ ਸਾਇੰਟੀਫਿਕਲੀ ਵੀ ਅੱਜਕੱਲ੍ਹ ਪ੍ਰੂਵ ਹੈ। ਇਸੇ ਕਰਕੇ ਤੇ ਵਿਸ਼ਵ ਸਵਾਸਥ ਸੰਗਠਨ ਨੇ ਜਿੰਨਾ ਵੀ ਇਹ ਪੈਕ ਬੰਦ ਖਾਣਾ ਹੈ ਉਹਨੂੰ ਜੰਕ ਫੂਡ ਦਾ ਨਾਂ ਦਿੱਤਾ ਕਿ ਇਹ ਕਚਰਾ ਖਾਣਾ ਹੈ।
ਜੀ।
ਤੇ ਹੁਣ ਕਚਰੇ ਨੂੰ ਤੁਸੀਂ ਘਰ ਸੰਭਾਲ ਸੰਭਾਲ ਕੇ ਰੱਖਦੇ ਨਹੀਂ ਜੀ, ਉਹਨੂੰ ਤੇ ਬਾਹਰ ਹੀ ਸੁੱਟਿਆ ਜਾਂਦਾ।
ਜੀ।
ਸੋ ਇਸ ਖਾਣੇ ਨੂੰ ਤੁਸੀਂ ਕਿਵੇਂ ਆਪਣੇ ਸਰੀਰ ਦੇ ਵਿੱਚ ਸੰਭਾਲ ਸਕਦੇ ਹੋ ਜਾਂ ਤੁਹਾਨੂੰ ਉਹ ਕਿੰਨਾ ਕੁ ਪੋਸ਼ਣ ਦੇਵੇਗਾ।
ਸਰੀਰ ਨੂੰ ਤਾਂ ਪੋਸ਼ਣ ਚਾਹੀਦਾ ਨਾ। ਸੋ ਇਹ ਵੀ ਇੱਕ ਵੱਡੀ ਗਲਤੀ ਹੋ ਰਹੀ ਹੈ। ਗਲਤ ਖਾਣਾ ਜਿਹੜਾ ਹੈ, ਓਵਰ ਪ੍ਰੋਸੈਸਡ ਖਾਣਾ ਹੈ, ਬਾਰ-ਬਾਰ ਜ਼ਿਆਦਾ ਸੇਕ ਤੇ ਪੱਕਿਆ ਖਾਣਾ ਜਿਹੜਾ ਹੈ ਜਾਂ ਉਹਨੂੰ ਬਾਰ-ਬਾਰ ਗਰਮ ਕੀਤਾ ਗਿਆ ਜਿਹੜਾ ਖਾਣਾ ਆ, ਇਹ ਇਹ ਕੋਈ ਵੀ ਓਵਰ ਪ੍ਰੋਸੈਸਡ ਖਾਣਾ ਜਿਹੜਾ ਉਹ ਮਰਦਾ ਜਾਂਦਾ ਹੈ। ਖਾਣਾ ਸਾਡਾ ਤਿੰਨ ਕੰਡੀਸ਼ਨਾਂ 'ਚ ਰੱਬ ਨੇ ਦਿੱਤਾ ਹੋਇਆ ਹੈ। ਇੱਕ ਸੁੱਤੀ ਅਵਸਥਾ ਹੁੰਦੀ ਹੈ, ਇੱਕ ਲਾਈਵ ਅਵਸਥਾ ਜਾਗਦੀ ਅਵਸਥਾ ਹੁੰਦੀ ਹੈ ਤੇ ਇੱਕ ਮਰੀ ਹੋਈ ਅਵਸਥਾ ਹੁੰਦੀ ਹੈ।
ਜੀ।
ਇਹਨੂੰ ਮੈਂ ਉਦਾਹਰਨ ਨਾਲ ਦੱਸ ਦਿੰਦਾ ਕਿ ਜਿਵੇਂ ਇੱਕ ਛੋਲਿਆਂ ਦਾ ਦਾਣਾ ਹੈ, ਅਗਰ ਉਹ ਸੁੱਕਾ ਹੈ ਤੇ ਉਹ ਸੁੱਤੀ ਅਵਸਥਾ 'ਚ ਹੈ, ਸਲੀਪਿੰਗ ਕੰਡੀਸ਼ਨ ਹੈ ਉਹਦੀ। ਉਹਨੂੰ ਤੁਸੀਂ ਦੋ ਸਾਲ ਵੀ ਰੱਖ ਲਓ, ਉਹਦੇ 'ਚ ਕੋਈ ਤਬਦੀਲੀ ਨਹੀਂ ਹੋਣੀ, ਉਸੇ ਦਾ ਐਸਾ ਹੀ ਰਹੇਗਾ।
ਜੀ।
ਤੇ ਉਹ ਸੁੱਤੀ ਅਵਸਥਾ ਦੇ ਵਿੱਚ ਹੈ। ਜਦੋਂ ਉਹਨੂੰ ਤੁਸੀਂ ਪਾਣੀ ਲਾਓਗੇ ਤੇ ਫਿਰ ਉਹਦੇ 'ਚ ਅੰਕੁਰਨ ਸਟਾਰਟ ਹੋ ਜਾਏਗਾ, ਅੱਗੇ ਉਹਦੇ 'ਚ ਕਿਰਿਆ ਸਟਾਰਟ ਹੋ ਜਾਏਗੀ। ਸੋ ਉਹ ਜਦੋਂ ਹੁਣ ਹੁਣ ਇਹ ਆ ਗਿਆ ਲਾਈਵ ਕੰਡੀਸ਼ਨ ਦੇ ਵਿੱਚ, ਠੀਕ ਹੈ। ਤੇ ਫਿਰ ਅਗਰ ਉਹਨੂੰ ਜੇ ਅੰਕੁਰਨ ਤੋਂ ਬਾਅਦ 'ਚ ਉਹਨੂੰ ਸੁਕਾਤਾ ਜਾਵੇ ਜਾਂ ਉਹਨੂੰ ਭੁੰਨਤਾ ਜਾਏ, ਰਿੰਨਤਾ ਜਾਏ, ਤੇ ਫਿਰ ਉਹਦੇ 'ਚ ਕਦੇ ਵੀ ਕੋਈ ਕਿਰਿਆ ਨਹੀਂ ਹੋਣੀ।
ਜੀ।
ਹੁਣ ਉਹ ਕਿਹੜੀ ਕੰਡੀਸ਼ਨ 'ਚ ਚਲਾ ਗਿਆ? ਮਰੀ ਹੋਈ ਕੰਡੀਸ਼ਨ 'ਚ। ਸਾਇੰਟੀਫਿਕਲੀ ਵੀ ਪ੍ਰੂਵ ਹੋ ਚੁੱਕਿਆ ਹੈ ਕਿ ਉਹੀ ਛੋਲਿਆਂ ਦਾ ਦਾਣਾ ਜੇ ਸੁੱਕਾ ਆ ਤੇ ਉਹਦੀ ਫੂਡ ਗ੍ਰੇਡ ਜਿਹੜਾ ਉਹ ਤੀਹ ਦੇ ਕਰੀਬ ਹੈ, ਤੀਹ ਦੇ ਕਰੀਬ ਹੈ।
ਜੀ।
ਤੇ ਜਦੋਂ ਉਸੇ ਦਾਣੇ ਨੂੰ ਤੁਸੀਂ ਅੰਕੁਰਿਤ ਕਰ ਦਿੰਦੇ ਹੋ, ਉਹਦਾ ਫੂਡ ਗ੍ਰੇਡ ਜਿਹੜਾ ਉਹ ਵੱਧ ਕੇ ਉਹ ਅਠਾਹਠ ਤੇ ਚਲਾ ਜਾਂਦਾ, ਅਠਾਹਠ ਹੋ ਜਾਂਦਾ।
ਜੀ।
ਸੋ ਉਹਦੇ ਨਾਲ ਉਹਦੀ ਵੈਲਿਊ ਜਿਹੜੀ ਹੈ ਉਹ ਕਈ ਗੁਣਾ ਵੱਧ ਜਾਂਦੀ ਹੈ। ਸੋ ਸਾਨੂੰ ਇਨਸਾਨਾਂ ਨੂੰ ਵੀ ਨਾ ਤੇ ਸੁੱਤਾ ਭੋਜਨ ਚਾਹੀਦਾ, ਨਾ ਮਰਿਆ ਭੋਜਨ ਚਾਹੀਦਾ। ਜਿੰਨਾ ਲਾਈਵ ਭੋਜਨ ਖਾਵਾਂਗੇ ਉਨਾ ਤੰਦਰੁਸਤ ਰਵਾਂਗੇ, ਉਨੀ ਲੰਮੀ ਸਿਹਤਮੰਦ ਜ਼ਿੰਦਗੀ ਰਹੇਗੀ, ਠੀਕ ਹੈ। ਸੋ ਇਹ ਤੇ ਮੇਰਾ ਵੀ ਐਕਸਪੀਰੀਅੰਸ ਹੋ ਚੁੱਕਿਆ ਕਿ ਪਿਛਲੇ ਜਦ ਤੋਂ ਅਸੀਂ ਲਾਈਵ ਫੂਡ ਲੈਣਾ ਸ਼ੁਰੂ ਕੀਤਾ ਹੈ, ਉਮਰ ਵਧਣ ਦਾ ਅਹਿਸਾਸ ਹੀ ਨਹੀਂ ਹੋ ਰਿਹਾ, ਠੀਕ ਹੈ।
ਜੀ।
ਸੋ ਇਹ ਬੜਾ ਇੰਪੋਰਟੈਂਟ ਹੈਗਾ, ਇਹ ਵੱਡੀ ਗਲਤੀ ਹੋ ਰਹੀ ਹੈ ਅੱਜ ਕੱਲ੍ਹ ਤੇ ਇਸ ਨੂੰ ਵੀ ਸੁਧਾਰਨ ਦੀ ਲੋੜ ਹੈ।
ਸੋ ਸਰ ਜੀ, ਚੌਥੀ ਗਲਤੀ ਬਾਰੇ ਦੱਸੋ।
ਚੌਥੀ ਗਲਤੀ ਹੈਗੀ ਹੈ, ਫਿਰ ਉਹ ਨੀਂਦ ਨਾਲ ਜੁੜੀ ਹੋਈ ਹੈ।
ਜੀ।
ਕਿ ਨੀਂਦ ਨੂੰ ਸਹੀ ਸਮੇਂ ਤੇ ਨਾ ਲੈਣਾ। ਅੱਜ ਕੱਲ੍ਹ ਤੇ ਅਕਸਰ ਦੇਖਿਆ ਜਾ ਰਿਹਾ ਹੈ ਕਿ ਕੰਮ ਹੀ ਇਸ ਤਰ੍ਹਾਂ ਦੇ ਹੋ ਗਏ ਨੇ, ਹੁਣ ਸ਼ਿਫਟਾਂ ਦੇ ਵਿੱਚ ਕੰਮ ਹੁੰਦੇ ਨੇ, ਹਰ ਇੱਕ ਕੰਪਨੀ ਚਾਹੁੰਦੀ ਹੈ ਕਿ ਚੌਵੀ ਘੰਟੇ ਕੰਮ ਹੀ ਹੋਵੇ, ਤੇ ਜਦੋਂ ਰਾਤ ਦੀਆਂ ਸ਼ਿਫਟਾਂ ਜਿਨ੍ਹਾਂ ਦੀਆਂ ਹੁੰਦੀਆਂ ਉਹ ਤੋਂ ਰਾਤ ਨੂੰ ਤੇ ਜਾਗਣਾ ਪੈਂਦਾ ਉਹਨਾਂ ਨੂੰ, ਦਿਨੇ ਸੌਂਦੇ ਨੇ। ਲੇਕਿਨ ਜਿਹੜਾ ਨੀਂਦ ਦਾ ਸਹੀ ਸਮਾਂ ਆ ਉਹ ਕੁਦਰਤ ਵੱਲੋਂ ਨਿਰਧਾਰਤ ਹੈਗਾ ਆ। ਜਿੱਥੋਂ ਦਿਨ ਛੁਪ ਜਾਂਦਾ, ਰਾਤ ਹੋ ਜਾਂਦੀ ਹੈ ਤੇ ਕੁਦਰਤ ਸਾਨੂੰ ਇਸ਼ਾਰਾ ਦਿੰਦੀ, ਹੁਣ ਦੇਖੋ ਤੁਹਾਨੂੰ ਨਜ਼ਰ ਨਹੀਂ ਕੁਛ ਵੀ ਆ ਰਿਹਾ, ਹੁਣ ਇਹ ਹੈ ਕਿ ਇਹਦਾ ਮਤਲਬ ਇੱਕ ਜਗ੍ਹਾ ਟਿਕ ਜਾਓ ਤੇ ਆਰਾਮ ਕਰੋ।
ਜੀ।
ਹਾਂਜੀ। ਤੇ ਜਿੱਥੋਂ ਸੂਰਜ ਨਿਕਲ ਜਾਂਦਾ ਉਦੋਂ ਜਾਗ ਜਾਓ, ਹੁਣ ਸਭ ਕੁਝ ਸਾਹਮਣੇ ਦਿਖਣ ਦਿਆ ਤੇ ਜੋ ਮਰਜ਼ੀ ਹੁਣ ਉੱਠੋ ਤੇ ਆਪਣੇ ਕੰਮਾਂ ਕਾਰਾਂ 'ਚ ਲੱਗ ਜਾਓ। ਦੂਸਰੀ ਚੀਜ਼ ਜਿਹੜੀ ਹੈ ਕਿ ਰਾਤ ਨੂੰ ਬੂਟੇ, ਜਿਵੇਂ ਪਹਿਲਾਂ ਦੱਸਿਆ ਕਿ ਆਕਸੀਜਨ ਦੇਣਾ ਬੰਦ ਕਰ ਦਿੰਦੇ ਨੇ, ਸਵੇਰੇ ਆਕਸੀਜਨ ਸਟਾਰਟ ਕਰ ਦਿੰਦੇ ਨੇ। ਜਦੋਂ ਤੁਸੀਂ ਵੀ ਪਰਫਾਰਮ ਕਰਨਾ ਜ਼ਿਆਦਾ ਆਕਸੀਜਨ ਚਾਹੀਦੀ ਹੈ ਨੈਚੁਰਲੀ ਹੈ।
ਜੀ।
ਤੀਸਰੀ ਇੱਕ ਹੋਰ ਮਹੱਤਵਪੂਰਨ ਚੀਜ਼ ਹੈਗੀ ਹੈ ਨੀਂਦ ਨਾਲ ਜੁੜੀ ਕਿ ਜਦੋਂ ਹਨੇਰੇ ਦੇ ਵਿੱਚ ਤੁਸੀਂ ਸੌਂਦੇ ਹੋ, ਕੁਦਰਤ ਜਦੋਂ ਹਨੇਰਾ ਕਰ ਦਿੰਦੀ ਹੈ ਤੇ ਉਦੋਂ ਇੱਕ ਮੈਲਾਟੋਨਿਨ ਨਾਮ ਦਾ ਤੁਹਾਡੇ ਬੋਡੀ ਵਿੱਚ ਹਾਰਮੋਨ ਬਣਦਾ ਹੈ, ਜਿਹੜਾ ਐਂਟੀ ਏਜਿੰਗ ਹਾਰਮੋਨ ਹੈਗਾ, ਜਿਹੜਾ ਉਮਰ ਨੂੰ ਜਿਹੜੇ ਸਾਈਨ ਆਉਂਦੇ ਨੇ ਵਧਣ ਦੇ, ਉਹਨਾਂ ਨੂੰ ਰੋਕਦਾ ਹੈ, ਯਾਨੀ ਕਿ ਤੁਹਾਨੂੰ ਲੰਮੇ ਸਮੇਂ ਤੱਕ ਜਵਾਨ ਰੱਖਣ ਦੇ ਵਿੱਚ ਉਹ ਮਦਦ ਕਰਦਾ ਹੈ। ਸੋ ਉਹ ਵੀ ਉਹਨੂੰ ਵੀ ਇੱਕ ਰਾਤ ਵੇਲੇ ਹੀ ਜਿਹੜਾ ਉਹ ਉਹ ਹੀ ਬਣਨਾ ਹੈਗਾ। ਸੋ ਇਸ ਕਰਕੇ ਤੁਹਾਡੀ ਨੀਂਦ ਜਿਹੜੀ ਆ ਨਾ, ਉਹ ਇੱਕ ਤਾਂ ਸੱਤ ਤੋਂ ਅੱਠ ਘੰਟੇ ਦੇ ਵਿੱਚ ਜ਼ਰੂਰੀ ਆ ਤੇ ਟੁਕੜਿਆਂ 'ਚ ਨਾ ਹੋਵੇ, ਇੱਕ ਡੀਪ ਸਲੀਪ 'ਚ ਹੋਈ ਹੋਣੀ ਚਾਹੀਦੀ ਹੈ।
ਜੀ,
ਅੱਠ ਤੋਂ ਜ਼ਿਆਦਾ ਨਹੀਂ ਚਾਹੀਦੀ ਤੇ ਸੱਤ ਤੋਂ ਘੱਟ ਨਹੀਂ ਚਾਹੀਦੀ, ਠੀਕ ਹੈ।
ਜੀ
ਸੋ ਉਹਦੇ ਵਾਸਤੇ ਚੰਗਾ ਟਾਈਮ ਜਿਹੜਾ ਉਹ ਹੈਗਾ ਰਾਤ ਨੂੰ ਦਸ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਦਾ। ਅਗਰ ਤੁਸੀਂ ਸਾਢੇ ਨੌ ਵਜੇ ਬਿਸਤਰੇ ਤੇ ਚਲੇ ਜਾਂਦੇ ਹੋ ਤੇ ਦਸ ਵਜੇ ਤੱਕ ਤੁਹਾਨੂੰ ਨੀਂਦ ਆ ਜਾਂਦੀ ਹੈ ਤੇ ਤੁਸੀਂ ਛੇ ਵਜੇ ਤੱਕ ਤੁਹਾਡੇ ਅੱਠ ਘੰਟੇ ਪੂਰੇ ਹੋ ਗਏ। ਜੇ ਪੰਜ ਵਜੇ ਉੱਠ ਪੈਂਦੇ ਤਾਂ ਵੀ ਸੱਤ ਘੰਟੇ ਪੂਰੇ ਹੋ ਗਏ। ਸੋ ਇਹ ਜਿਹੜਾ ਟਾਈਮ ਦੀ ਨੀਂਦ ਹੈ ਉਹ ਸਭ ਤੋਂ ਬੈਸਟ ਹੈਗੀ। ਸੋ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਜੇ ਤੁਸੀਂ ਤੰਦਰੁਸਤ ਰਹਿਣਾ ਹੈ ਤੇ ਤੁਹਾਡੀ ਨੀਂਦ ਇਸੇ ਟਾਈਮ ਦੇ ਵਿੱਚ ਹੀ ਪੂਰੀ ਹੋਵੇ।
ਜੀ। ਸਰ ਜੀ, ਪੰਜਵੀਂ ਗਲਤੀ ਕਿਹੜੀ ਹੈ?
ਪੰਜਵੀਂ ਗਲਤੀ ਜਿਹੜੀ ਹੈ ਉਹ ਹੈ ਕਿ ਅੰਧਾ ਧੁੰਦ ਬਿਨਾਂ ਜ਼ਰੂਰਤ ਦੇ ਦਵਾਈਆਂ ਖਾਣੀਆਂ।
ਜੀ।
ਜਰਾ ਦੀ ਜਰਾ ਕੋਈ ਸਮੱਸਿਆ ਹੋਵੇ, ਹਲਕਾ ਜਿਹਾ ਸਿਰ ਦਰਦ ਹੋਇਆ ਤੇ ਮੈਡੀਸਨ ਲੈ ਲਓ, ਜਰਾ ਜਿਹਾ ਬੁਖਾਰ ਹੋ ਗਿਆ ਤੇ ਮੈਡੀਸਨ ਲੈ ਲਓ, ਯਾਨੀ ਕਿ ਸੈਲਫ ਮੈਡੀਕੇਸ਼ਨ ਕਰਨਾ ਜਿਹੜਾ ਨਾ, ਖੁਦ ਦਵਾਈਆਂ ਆਪੇ ਚੁਣ ਕੇ ਖਾ ਲੈਣੀਆਂ, ਇਹ ਸਭ ਤੋਂ ਗਲਤ ਹੋ ਰਿਹਾ ਹੈ। ਮੈਂ ਦੱਸਣਾ ਚਾਹਾਂਗਾ ਕਿ ਜਿਹੜੇ ਐਲੋਪੈਥੀ ਦੇ ਫਾਊਂਡਰ ਨੇ ਡਾਕਟਰ ਹਿਪੋਕਰੇਟ, ਇਹ ਇਹਨਾਂ ਦੀ ਬਣਾਈ ਇੱਕ ਓਥ ਹੈ ਜਿਹੜੀ ਦੁਨੀਆ 'ਚ ਅੱਜ ਕੋਈ ਵੀ ਡਾਕਟਰ ਬਣਦਾ ਨਾ, ਜਦੋਂ ਆਪਣੀ ਐਮਬੀਬੀਐਸ ਕੰਪਲੀਟ ਕਰਦਾ ਤੇ ਉਹ ਫਿਰ ਡਾਕਟਰ ਬਣਨ ਦੀ ਇੱਕ ਕਸਮ ਹੁੰਦੀ ਹੈ ਚੁੱਕਦਾ, ਤੇ ਉਹ ਕਸਮ ਉਹ ਡਾਕਟਰ ਹਿਪੋਕਰੇਟ ਓਥ ਨੂੰ ਕਿਹਾ ਜਾਂਦਾ ਹੈ। ਉਸ ਕਸਮ ਦੇ ਵਿੱਚ ਕੁਝ ਲਾਈਨਾਂ ਸ਼ਾਮਿਲ ਨੇ ਜਿਨ੍ਹਾਂ ਦਾ ਮਤਲਬ ਇਹ ਹੈਗਾ ਹੈ ਕਿ ਜਦ ਵੀ ਕੋਈ ਪੇਸ਼ੈਂਟ ਮੇਰੇ ਕੋਲ ਆਏਗਾ ਤੇ ਮੈਂ ਸਭ ਤੋਂ ਪਹਿਲਾਂ ਉਹਦਾ ਖਾਣਾ ਸਹੀ ਕਰਾਵਾਂਗਾ, ਦਵਾਈਆਂ ਜਿਹੜੀਆਂ ਨੇ ਉਹ ਮੇਰਾ ਲਾਸਟ ਪ੍ਰਾਇਓਰਟੀ ਹੋਣਗੀਆਂ, ਫਸਟ ਪ੍ਰਾਇਓਰਟੀ ਕਦੇ ਨਹੀਂ ਹੋਣਗੀਆਂ।
ਜੀ।
ਠੀਕ ਹੈ, ਇਹ ਉਹ ਕਸਮ ਦੇ ਵਿੱਚ ਸ਼ਾਮਲ ਹੈ। ਯਾਨੀ ਕਿ ਡਾਕਟਰ ਵੀ ਤੁਹਾਨੂੰ ਦਵਾਈ ਦੇਣ ਲੱਗਿਆ ਪਹਿਲਾਂ ਲੱਖ ਵਾਰ ਸੋਚੇਗਾ ਤੇ ਫਿਰ ਉਹ ਤੁਹਾਨੂੰ ਦਵਾਈ ਦੇਵੇਗਾ। ਮੇਰੇ ਬਹੁਤ ਸਾਰੇ ਰਿਲੇਟਿਵਸ, ਦੋਸਤ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਯੂਰਪਨ ਕੰਟਰੀਆਂ 'ਚ ਖਾਸ ਕਰਕੇ, ਉਹ ਜਦ ਵੀ ਇੰਡੀਆ ਆਉਂਦੇ ਨੇ ਤੇ ਇੱਥੋਂ ਨੂੰ ਬਹੁਤ ਸਾਰੀਆਂ ਦਵਾਈਆਂ ਖਰੀਦ ਕੇ ਖੜਦੇ
ਜੀ।
ਤੇ ਮੈਂ ਉਹਨਾਂ ਨੂੰ ਪੁੱਛਦਾ ਬਈ ਤੁਸੀਂ ਇੰਨੀਆਂ ਦਵਾਈਆਂ ਕਿਉਂ ਖਰੀਦ ਕੇ ਖੜ ਰਹੇ ਹੋ ਇੱਥੇ? ਕਹਿੰਦੇ ਉੱਥੇ ਡਾਕਟਰ ਦਵਾਈਆਂ ਨਹੀਂ ਦਿੰਦੇ। ਮੈਂ ਕਿਹਾ ਕਿਉਂ, ਉਹ ਕੀ ਕਹਿੰਦੇ ਨੇ? ਕਹਿੰਦੇ ਨੇ ਉਹ ਕਹਿਣਗੇ ਆਪਣਾ ਖਾਣਾ ਸਹੀ ਕਰੋ, ਇਹ ਕਰੋ, ਉਹ ਕਰੋ, ਤੇ ਦਵਾਈਆਂ ਬੜੀਆਂ ਘੱਟ ਦਿੰਦੇ ਨੇ। ਮੈਂ ਕਿਹਾ ਮੇਰੀ ਗੱਲ ਸੁਣੋ ਵੀ ਇੱਕ ਪਾਸੇ ਤੁਸੀਂ ਉਹਨਾਂ ਨੂੰ ਡਿਵੈਲਪ ਕੰਟਰੀ ਮੰਨਦੇ ਹੋ ਤੇ ਡਿਵੈਲਪਡ ਕੰਟਰੀ ਦਾ ਮਤਲਬ ਹੋ ਗਿਆ ਕਿ ਉਹ ਜ਼ਿਆਦਾ ਵਿਕਸਿਤ ਨੇ, ਤੇ ਉਹ ਵਿਕਾਸ ਅਗਰ ਕੀਤਾ ਤੇ ਸਰੀਰਕ ਵਿਕਾਸ ਵੀ ਤਾਂ ਉਹਨਾਂ ਦਾ ਹੈਗਾ ਨਾ, ਸਾਡੇ ਨਾਲੋਂ ਜ਼ਿਆਦਾ ਤੰਦਰੁਸਤ ਰਹਿੰਦੇ ਨੇ ਉਹ। ਤੇ ਉਹ ਕਿਸ ਕਰਕੇ ਆ, ਉਹ ਉਹ ਡਾਕਟਰ ਕੀ ਪਾਗਲ ਹੈਗੇ ਨੇ ਕਿ ਤੁਹਾਨੂੰ ਦਵਾਈਆਂ ਤੋਂ ਮਨਾ ਕਰਦੇ ਨੇ? ਹਰ ਇੱਕ ਦਵਾਈ ਦਾ ਇੱਕ ਸਾਈਡ ਇਫੈਕਟ ਹੈ। ਇਹ ਖਾਣਾ ਨਹੀਂ ਹੈਗਾ ਕਿ ਜਿਹਨੇ ਸਾਈਡ ਇਫੈਕਟ ਨਹੀਂ ਦੇਣਾ। ਇਹ ਕੁਦਰਤ ਦਾ ਬਣੀ ਹੋਈ ਨਹੀਂ ਹੈ, ਇਹ ਸਾਡੀ ਇਨਸਾਨਾਂ ਦੀ ਬਣਾਈ ਹੋਈ ਦਵਾਈ ਹੈ ਤੇ ਉਹ ਹਰ ਇੱਕ ਦਵਾਈ ਦਾ ਸਾਈਡ ਇਫੈਕਟ ਹੈ।
ਜੀ
ਤੇ ਸਭ ਤੋਂ ਪਹਿਲਾ ਕੰਮ ਵੀ ਅਮਰੀਕਾ ਵਰਗੇ ਕੰਟਰੀ ਨੇ ਕੀਤਾ ਸੀ ਕਿ ਉਹਨਾਂ ਨੇ ਸਾਰੀਆਂ ਦਵਾਈਆਂ ਦੇ ਸਾਈਡ ਇਫੈਕਟ ਪਬਲਿਸ਼ ਕਰਵਾਏ ਸੀ।
ਤੇ ਮੈਂ ਅੱਜ ਵੀ ਦਾਅਵੇ ਨਾਲ ਕਹਿਣਾ, ਜੇ ਤੁਸੀਂ ਕੋਈ ਦਵਾਈ ਖਾਂਦੇ ਹੋ ਨਾ, ਤੇ ਉਸ ਦਵਾਈ ਦਾ ਨਾਂ ਪਾਓ ਗੂਗਲ ਦੇ ਉੱਤੇ ਤੇ ਉਹਦੇ ਸਾਈਡ ਇਫੈਕਟ ਅੱਗੇ ਲਿਖੋ ਤੇ ਉਹ ਆ ਜਾਣਗੇ। ਤੇ ਜਦੋਂ ਤੁਸੀਂ ਸਾਈਡ ਇਫੈਕਟ ਪੜ੍ਹਨੇ ਨੇ ਨਾ ਉਹਦੇ, ਤੇ ਤੁਸੀਂ ਹੱਥ ਜੋੜ ਲੈਣੇ ਆ ਪਹਿਲਾਂ ਹੀ ਕਿ ਜਿਹੜੀ ਮੈਨੂੰ ਬਿਮਾਰੀ ਹੈਗੀ ਮੈਂ ਇਹੋ ਹੀ ਝੱਲ ਲਵਾਂਗਾ, ਆਹ ਜਿਹੜੀਆਂ ਇੰਨੀਆਂ ਆਉਣੀਆਂ ਨੇ ਨਾ,
ਇਹ ਔਖੀਆਂ ਕਰਨੀਆਂ,
ਇਹ ਮੈਨੂੰ ਬੜਾ ਤੰਗ ਕਰਨਗੀਆਂ। ਸੋ ਦਵਾਈ ਤੁਹਾਨੂੰ ਕੁਝ ਦੇਰ ਵਾਸਤੇ ਰਿਲੀਫ ਦੇਣ ਵਾਸਤੇ ਹੈ, ਉਹ ਤੁਹਾਨੂੰ ਪਰਮਾਨੈਂਟਲੀ ਠੀਕ ਨਹੀਂ ਕਰਦੀ ਤੇ ਉਹਦੇ ਇੱਕ ਸਾਈਡ ਇਫੈਕਟ ਹੁੰਦੇ ਨੇ। ਸੋ ਅੰਨ੍ਹੇਵਾਹ ਦਵਾਈਆਂ ਕਦੇ ਨਹੀਂ ਖਾਣੀਆਂ ਚਾਹੀਦੀਆਂ, ਉਹਦੇ ਬੜੇ ਸਾਈਡ ਇਫੈਕਟ ਨੇ। ਔਰ ਹਿੰਦੁਸਤਾਨ 'ਚ ਬਹੁਤ ਸਾਰੇ ਲੋਕ ਅੱਜ ਬਿਮਾਰੀਆਂ 'ਚ ਇਸ ਕਰਕੇ ਗ੍ਰਸਤ ਹੋ ਗਏ ਨੇ ਕਿ ਉਹ ਆਪਣੇ ਆਪ ਹੀ ਜਰਾ ਜਰਾ ਪ੍ਰੋਬਲਮ ਹੋਈ ਤੇ ਗੋਲੀ ਖਾ ਲਓ, ਤੇ ਉਹਦੇ ਕਰਕੇ ਉਹਨਾਂ ਦੀਆਂ ਕਈ ਸਮੱਸਿਆਵਾਂ ਐਸੀਆਂ ਬਣ ਗਈਆਂ ਜਿਹੜੀਆਂ ਹੁਣ ਉਹ ਝੱਲ ਰਹੇ ਨੇ।
ਜੀ।
ਸੋ ਇਹ ਵੀ ਇੱਕ ਵੱਡੀ ਗਲਤੀ ਹਰ ਪਰਿਵਾਰ ਦੇ ਵਿੱਚ ਹੋ ਰਹੀ ਹੈ ਤੇ ਇਸ ਨੂੰ ਵੀ ਬਦਲਣ ਦੀ ਬੜਾ ਲੋੜ ਹੈ ਤਾਂ ਕਿ ਸਾਈਡ ਇਫੈਕਟ ਤੋਂ ਆਉਣ ਵਾਲੀਆਂ ਜਿਹੜੀਆਂ ਹੋਰ ਬਿਮਾਰੀਆਂ ਨੂੰ ਉਹਨਾਂ ਤੋਂ ਬਚਿਆ ਜਾ ਸਕੇ।
ਜੀ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਇੰਨੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਕਿ ਕਿਵੇਂ ਤੁਸੀਂ ਆਪਣੀਆਂ ਪੰਜ ਗਲਤ ਆਦਤਾਂ ਨੂੰ ਬਦਲ ਕੇ ਲੰਮੇ ਸਮੇਂ ਤੱਕ ਜਵਾਨ ਅਤੇ ਤੰਦਰੁਸਤ ਰਹਿ ਸਕਦੇ ਹੋ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।